ਕਿਉਂਕਿ ਇਸ ਢਾਡੀ ਸਭਾ ਨੇ ਸਾਨੂੰ ਢਾਡੀ ਬਣਾਇਆ। ਕਦੀ ਮੇਲਿਆਂ 'ਚ ਜਾ ਕੇ 5-5 ਮਿੰਟ ਲਾਈਦੇ ਸੀ। ਸ਼ਾਇਦ ਇਸ ਢਾਡੀ ਸਭਾ ਦੀਆਂ ਬਰਕਤਾਂ ਨੇ, ਸ਼ਾਇਦ ਇਹਨਾਂ ਢਾਡੀ ਸਿੰਘਾਂ ਦਾ ਪਿਆਰ ਆ, ਅੱਜ ਘੰਟਿਆਂ ਬੱਧੀ ਵੀ ਸਟੇਜਾਂ ਉੱਤੇ ਗੁਰੂ ਦਾ ਜਸ ਕਰੀਦਾ। ਢਾਡੀ ਸਭਾ ਤੋਂ ਬਾਹਰ ਹੋ ਕੇ ਸਾਡਾ ਗੁਜ਼ਾਰਾ ਨਹੀਂ। ਕਈਆਂ ਨੂੰ ਵਹਿਮ ਜਿਹਾ ਹੋ ਜਾਂਦਾ ਵੀ ਪਤਾ ਨਹੀਂ ਚਾਰ ਦਮੜੇ ਆਉਣ ਲੱਗ ਪਏ ਆ, ਚਾਰ ਪ੍ਰੋਗਰਾਮ ਆਉਣ ਲੱਗ ਪਏ, ਵੀ ਢਾਡੀ ਸਭਾ ਤੋਂ ਸ਼ਾਇਦ ਇਹਨਾਂ ਮੁਨਕਰ ਹੋ ਜਾਣਾ, ਇਹਨਾਂ ਦੀਵਾਨ ਹੀ ਨਹੀਂ ਲਾਉਣਾ। ਕਈ ਬੰਦੇ ਇਹੋ ਜਿਹੀਆਂ ਗੱਲਾਂ ਕਰਦੇ ਆ, ਉਹਨੇ ਇੱਕ ਨਹੀਂ ਲਾਉਣਾ, ਉਹਨੇ ਦੋ ਨਹੀਂ ਲਾਉਣਾ। ਚਾਹਾਂ ਤੇ ਮੈਂ ਬਾਹਰ ਦਾ ਪ੍ਰੋਗਰਾਮ ਪੂਰਾ ਛੱਡ ਕੇ ਵੀ ਢਾਡੀ ਸਭਾ ਦਾ ਦੀਵਾਨ ਲਾ ਸਕਦਾ, ਪਰ ਇਲਾਕੇ ਦਾ ਦੀਵਾਨ ਹੋਣ ਕਰਕੇ ਜਵਾਬ ਨਹੀਂ ਦਿੱਤਾ ਜਾ ਸਕਦਾ। ਦੂਰ ਨੇੜੇ ਦਾ ਹੁੰਦਾ ਤੇ ਜਵਾਬ ਮੈਂ ਦੇ ਦੇਣਾ ਸੀ, ਕਿਉਂਕਿ ਮੇਰਾ ਪਿੰਡ ਇੱਥੋਂ ਦੂਰ ਨਹੀਂ, ਮੇਰੇ ਮੁੱਢ ਦੇ ਵਿੱਚ ਦੀਵਾਨ ਹੈ, ਮੈਂ ਜਵਾਬ ਨਹੀਂ ਸੀ ਦੇ ਸਕਦਾ। ਪਰ ਮੈਨੂੰ ਸਭਾ ਵੱਲੋਂ ਹੁਕਮ ਸੀ ਆਉਣਾ ਜ਼ਰੂਰ ਹੈ, ਭਾਵੇਂ 10 ਮਿੰਟ ਹਾਜ਼ਰੀ ਭਰ ਕੇ ਚਲਾ ਜਾਵੇ। ਮੈਂ ਆਪਣੀ ਖੁਸ਼ਕਿਸਮਤੀ ਸਮਝਦਾ ਹਾਂ ਕਿ ਮੈਨੂੰ ਇਸ ਸਭਾ ਦੇ ਨਾਲ ਜੁੜਨ ਦਾ ਮੌਕਾ ਮਿਲਿਆ। ਇਹ ਸਭਾ ਉਹ ਆ ਜਿਸ ਸਭਾ ਨੇ ਆਪਣੇ ਢਾਡੀ ਪਰਿਵਾਰ ਦੀ ਬਾਂਹ ਹਰ ਔਖੇ ਸੌਖੇ ਟਾਈਮ ਤੇ ਫੜੀ ਆ। ਸ਼੍ਰੀ ਅਕਾਲ ਤਖਤ ਸਾਹਿਬ ਜੇ ਅੱਜ 8-8 ਘੰਟੇ ਦੀਵਾਨ ਲੱਗਦਾ ਵਾ, ਇਸ ਢਾਡੀ ਸਭਾ ਦੀ ਬਦੌਲਤ ਲੱਗਦਾ ਵਾ। ਮੇਰੇ ਵਰਗਾ ਬੰਦਾ ਜਿਹੜਾ ਬਾਹਰ 5 ਮਿੰਟ ਲਈ ਤਰਸਦਾ ਹੁੰਦਾ ਸੀ, 2-2 ਘੰਟੇ ਅਸੀਂ ਅਕਾਲ ਤਖਤ, ਅਸੀਂ ਢਾਡੀ ਬਣੇ ਹੀ ਅਕਾਲ ਤਖਤ ਸਾਹਿਬ ਤੋਂ ਆ, ਤੇ ਅਕਾਲ ਤਖਤ ਸਾਹਿਬ ਤਦ ਆਏ ਆ ਵੀ ਅਸੀਂ ਹਰਗੋਬਿੰਦ ਸਾਹਿਬ ਸ਼੍ਰੋਮਣੀ ਢਾਡੀ ਸਭਾ ਨਾਲ ਜੁੜੇ ਸਾਂ। ਕਿਉਂਕਿ ਢਾਡੀ ਬੜੀ ਕਿਸਮਤ ਨਾਲ ਬਣਿਆ ਜਾਂਦਾ ਹੈ, ਬੜੇ ਕਰਮਾਂ ਨਾਲ ਢਾਡੀ ਬਣਿਆ ਜਾਂਦਾ ਹੈ। ਮੈਨੂੰ ਅੱਜ ਵੀ ਚੇਤੇ ਆ, ਮੈਂ ਢਾਡੀਆਂ ਉੱਤੇ 2 ਮਿੰਟ ਗੱਲ ਕਰਨੀ ਚਾਹੂੰਗਾ। ਮੈਨੂੰ ਅੱਜ ਵੀ ਚੇਤੇ, ਅਸੀਂ ਨਵੇਂ ਨਵੇਂ ਢਾਡੀ ਬਣੇ ਤੇ ਕਈ ਵਾਰੀ ਖਾਲੀ ਮੁੜ ਕੇ ਆਉਣਾ ਦੀਵਾਨ ਦੇ ਵਿੱਚੋਂ, ਉਦਾਂ ਹੀ ਆ ਜਾਣਾ, ਟਾਈਮ ਮਿਲਣਾ ਹੀ ਨਾ। ਪਰ ਉਸ ਚੀਜ਼ ਨੂੰ ਹਮੇਸ਼ਾ ਮੈਂ ਨੈਗੇਟਿਵ ਨਹੀਂ ਸੀ ਕਦੀ ਲਿਆ ਵੀ ਯਾਰ ਅੱਜ ਟਾਈਮ ਨਹੀਂ ਮਿਲਿਆ, ਛੱਡ ਸਿਆਪਾ, ਇਹ ਵੀ ਕੋਈ ਕੰਮ ਆ। ਇੱਕ ਮਾਂ ਬਾਪ ਦੀ ਹੱਲਾਸ਼ੇਰੀ ਬੜੀ ਜ਼ਰੂਰੀ ਆ। ਮੈਂ ਕਈ ਵਾਰੀ ਘਰ ਆ ਕੇ ਆਖਣਾ ਟਾਈਮ ਨਹੀਂ ਮਿਲਿਆ, ਤੇ ਬਾਪੂ ਨੇ ਆਖਣਾ ਉਹ ਕੋਈ ਗੱਲ ਨਹੀਂ, ਕੱਲ੍ਹ ਸਹੀ, ਕੱਲ੍ਹ ਤੇ ਮਿਲੂਗਾ ਹੀ ਨਾ। ਕਦੀ ਨਹੀਂ ਆਖਿਆ ਮੈਨੂੰ ਵੀ ਤੂੰ ਆ ਨਹੀਂ ਮਿਲਿਆ ਟਾਈਮ ਤੇ ਚੱਲ ਛੱਡ ਸਿਆਪਾ, ਹੋਰ ਕੋਈ ਕੰਮ ਕਰ ਲਾ। ਮੈਨੂੰ ਅੱਜ ਵੀ ਚੇਤੇ ਆ, ਨੌਸ਼ਹਿਰੇ ਢਾਲੇ ਦੀ ਸਟੇਜ ਉੱਤੇ ਗਿਆਨੀ ਲਖਵਿੰਦਰ ਸਿੰਘ ਜੀ ਸੋਹਲ ਸਾਹਿਬ ਦਾ ਟਾਈਮ ਸੀ, ਪੂਜਨੀਕ ਉਸਤਾਦ ਸਾਹਿਬ। ਕਿਉਂਕਿ ਮੈਂ ਇਹ ਗੱਲ ਤੁਹਾਨੂੰ ਤਦ ਸੁਣਾ ਰਿਹਾ ਵਾਂ, ਢਾਡੀ ਕਲਾ ਵਾ ਤਪੱਸਿਆ ਮੰਗਦੀ ਆ, ਤਪੱਸਿਆ ਕਰਕੇ ਬੈਠੇ ਬੰਦੇ ਆ। ਅੱਜ ਜੇ ਤੋਹਫਾ ਤੋਹਫਾ ਹੁੰਦੀ ਆ, ਤੋਹਫੇ ਨੇ ਤੋਹਫਾ ਬਣਨ ਲੱਗਿਆ ਟਾਈਮ ਵੀ ਲਾਇਆ ਵਾ। ਹਰ ਚੀਜ਼ ਟਾਈਮ ਮੰਗਦੀ ਆ, ਢਾਡੀ ਕਲਾ ਵਿਸ਼ੇਸ਼ ਤੌਰ ਤੇ ਟਾਈਮ ਮੰਗਦੀ ਆ। ਇਹ ਗੁੱਡੀ ਪਟੋਲਾ ਤੇ ਹੈਗਾ ਨਹੀਂ ਵੀ ਇਧਰੋਂ ਪੁੱਟ ਕੇ ਇੱਥੇ ਲਾ ਦੇਣਾ।
ਇਹ ਮਿਹਨਤ ਮੰਗਦੀ ਆ, ਮਿਹਨਤ ਨਾਲੋਂ ਕਿਸਮਤ ਮੰਗਦੀ ਆ, ਕਿਸਮਤ ਨਾਲੋਂ ਤੁਹਾਡਾ ਸਬਰ ਮੰਗਦੀ ਆ। ਖੇਡ ਸਬਰ ਦੀ ਆ ਸਾਰੀ। ਗਿਆਨੀ ਲਖਵਿੰਦਰ ਸਿੰਘ ਜੀ ਸੋਹਲ ਸਾਹਿਬ ਦਾ ਟਾਈਮ ਤੇ ਅਸੀਂ ਵੀ ਟਾਈਮ ਲਾਉਣ ਗਏ ਉਦਾਂ ਹੀ। ਉਹਨਾਂ ਨੇ ਜਿਉਂ ਬਿਠਾਇਆ, 1.5 ਘੰਟਾ ਟਾਈਮ ਸੋਹਲ ਸਾਹਿਬ ਦਾ ਬੈਠਾ ਤੇ ਸੋਹਲ ਸਾਹਿਬ ਨੂੰ 3 ਘੰਟੇ ਨਾ ਢਾਇਆ ਉਹਨਾਂ ਨੇ। 3 ਘੰਟੇ ਸਾਰੇ ਜਥੇ ਉਦਾਂ ਹੀ ਮੋੜ ਤੇ, ਕਹਿੰਦੇ ਕਿਸੇ ਨੂੰ ਟਾਈਮ ਨਹੀਂ ਮਿਲਣਾ, ਸਮਾਂ ਲਾਉਣਗੇ ਸੋਹਲ ਸਾਹਿਬ। ਉਹਨਾਂ ਨੇ ਫਿਰ ਇਦਾਂ ਲਾਈਨ ਲਾ ਕੇ ਨਾ ਸਾਰਿਆਂ ਨੂੰ 100-100 ਰੁਪਈਆ ਦਿੱਤਾ ਤੇ ਮੈਂ ਵੀ ਉਹਨਾਂ 'ਚ ਖਲੋਤਾ ਸਾਂ। ਮੈਂ ਗੁਰੂ ਦੀ ਹਜ਼ੂਰੀ 'ਚ ਖਲੋਤਾ, ਝੂਠ ਨਹੀਂ ਮਾਰਦਾ, ਸੱਚ ਆ। ਮੈਂ ਮਹਾਰਾਜ ਦੇ ਅੱਗੇ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਇਹ ਨਹੀਂ ਰੰਜ ਵੀ ਸਾਨੂੰ ਟਾਈਮ ਨਹੀਂ ਮਿਲਿਆ, ਇਹ ਕੋਈ ਰੰਜ ਨਹੀਂ ਆ। ਇਸ ਗੱਲ ਦੀ ਖੁਸ਼ੀ ਆ ਜਿਹੜਾ ਸਟੇਜ ਤੇ ਬੁਲਾਰਾ ਬੋਲ ਕੇ ਗਿਆ, ਕਿੰਨੀ ਕੁਆਲਿਟੀ ਉਹਦੇ ਵਿੱਚ ਹੋਊਗੀ ਵੀ ਸਾਰਿਆਂ ਦਾ ਟਾਈਮ ਕੈਂਸਲ ਹੋ ਗਿਆ। ਜੇ ਬਣਨਾ ਤੇ ਜ਼ਿੰਦਗੀ 'ਚ ਇਦਾਂ ਦੇ ਬਣ ਕੇ ਵਿਖਾਓ।